Hello, welcome to our new vlog. ਕੀ ਹਾਲ ਚਾਲ? ਹੋਰ ਵਧੀਆ ਸਭ? ਅਸੀਂ ਵੀ ਵਧੀਆ। ਤੇ ਸਾਡੇ ਚੈਨਲ ਨੂੰ ਸ਼ੇਅਰ, ਲਾਈਕ, ਕਮੈਂਟ, ਸਬਸਕ੍ਰਾਈਬ ਕਰੋ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਠੀਕ ਹੈ? ਬਣੇ ਰਹੋ ਵਲੌਗ ਨਾਲ। ਦੇਖਦੇ ਹਾਂ ਅੱਜ ਅਸੀਂ ਕੀ ਕੀ ਤੁਹਾਨੂੰ ਦਿਖਾਉਂਦੇ ਆ ਨਾ। ਬਣੇ ਰਹੋ ਵਲੌਗ ਨਾਲ।
ਬੈੱਡ ਕਰਤਾ ਸੀ ਨਾਲ, ਪਹਿਲਾਂ ਲਗਾਇਆ ਪਿਆ ਸੀਗਾ ਬੈੱਡ ਦੇ ਨਾਲ ਬੈੱਡ। ਫਿਰ ਉੱਠਣਾ ਔਖਾ ਹੁੰਦਾ, ਔਖਾ ਨਹੀਂ ਸੁੱਖਣਾ, ਸੁੱਖਣਾ ਫੁੱਕਣਾ, ਇਹ ਕੀ ਬੋਲਦਾ ਮੈਂ ਸਵੇਰੇ ਸਵੇਰੇ। ਜਵਾਨ ਨਹੀਂ ਸਵਾਲ ਸੁੱਤੀ ਪਈ ਜੇ ਮੇਰੀ। ਉੱਠਣਾ ਔਖਾ ਹੁੰਦਾ ਜਦੋਂ ਆਪਾਂ ਜੋੜ ਦਿੰਦੇ, ਜਿਹੜੇ ਵਿਚਕਾਰ ਦੋ ਬੰਦੇ ਪਏ ਹੁੰਦੇ ਉਹਨਾਂ ਨੂੰ ਉਤਰਨਾ ਔਖਾ ਹੁੰਦਾ, ਇਸ ਲਈ ਜੀ ਬੈੱਡ ਫੇਰ ਸਾਈਡ ਤੇ ਕਰ ਦਿੱਤਾ ਵੀ ਇੱਥੇ ਵਾਲਾ ਇੱਥੇ ਉਤਰ ਸਕਦਾ, ਉੱਧਰ ਵਾਲਾ ਉੱਧਰ ਉਤਰ ਸਕਦਾ ਤੇ ਇੱਧਰ ਵਾਲਾ ਇੱਧਰ ਉਤਰ ਸਕਦਾ। ਚਲੋ ਜੀ, ਸਵੇਰ ਦਾ ਟਾਈਮ, ਬੱਚਿਆਂ ਨੇ ਸਕੂਲ ਦੀ ਤਿਆਰੀ ਕਰਨੀ ਹੈ। ਉੱਠਣਾ, ਉੱਠਣਾ, ਉੱਠਣਾ। ਵਿੱਚ ਕਰਨੀ। ਆ ਲੈ।
ਨੂਰ ਨੇ ਮੇਰੀ ਪੈਂਟ ਖਾਤੀ।
ਆ ਲੱਗੀ ਜਿੱਪ। ਪ੍ਰਤੀਤ ਸਿੰਘ ਦੀ ਹੋ ਰਹੀ ਹੈ ਤਿਆਰੀ ਸਕੂਲ ਦੀ। ਆਏ, ਟਾਈ ਸ਼ਾਈ ਲਾ ਕੇ ਮੈਂ ਜੈਂਟਲਮੈਨ ਬਣ ਗਿਆ। ਉਧਰ ਦੇਖੋ, ਜੈਂਟਲਮੈਨ, ਜੈਂਟਲਮੈਨ। ਉਹਨਾਂ ਦੇ ਪਟਕਾ ਬੰਨਾਂਗੇ।
Hello guys, welcome to our new vlog. ਤੁਹਾਡਾ ਸਵਾਗਤ ਹੈ ਸਾਡੀ ਨਵੀਂ ਵੀਡੀਓ 'ਚ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ। ਆਪਾਂ ਹੋ ਰਹੇ ਸਕੂਲ ਲਈ ਤਿਆਰ, ਪਟਕਾ ਜੇ ਬੰਨ੍ਹਣਾ ਹੈ। ਜੁੜੇ ਹੋਏ ਵਲੌਗ ਨਾਲ।
ਤਿਆਰੀ, ਸਕੂਲ ਚੱਲੇ ਆ। ਪ੍ਰਤੀਤ ਸਿੰਘ ਦਾ ਫਰੈਂਡ ਵੀ ਅੱਜ ਨਾਲ ਜਾਏਗਾ ਸਵੇਰੇ, ਹੈ ਨਾ ਪ੍ਰਤੀਤ? ਚਲੋ ਚਲੀਏ।
ਪੁੱਜ ਗਏ ਅਸੀਂ ਘਰ। ਉਹ ਸਾਡੀ ਸਕੂਲ ਦੀ ਬੱਸ, ਮੰਮਾ ਖੜੇ ਤੇ ਪ੍ਰਤੀਤ।
ਇਹਦੀ ਬੋਤਲ ਹੀ ਨਾ ਬੇਢੰਗੀ ਪਾਈ ਵੀ ਵਿੱਚ, ਬੈਗ ਚੱਕ ਹੀ ਨਹੀਂ ਹੋ ਰਿਹਾ। ਤੈਨੂੰ ਕਿੰਨੀ ਵਾਰੀ ਕਿਹਾ ਬੋਤਲ ਪਿੱਛੇ ਨਾ ਪਾਇਆ ਕਰ।
ਪ੍ਰਤੀਤ।
ਆਹ ਵਾਲੇ ਬੱਚੇ ਨੂੰ ਤੁਸੀਂ ਹੱਥ ਲਾਇਆ ਕਰੋ, ਪਤਾ ਨਹੀਂ।
ਉਹ ਦੇਖੋ ਕਲੋਨੀ ਸਾਡੀ। ਉਧਰੋਂ ਪਾਪਾ ਵੀ ਆ ਗਏ। ਅੱਜ ਅਸੀਂ ਬਾਹਰ ਤੋਂ ਬਣਾਵਾਂਗੇ ਵੀਡੀਓ।
ਮਰਜ਼ੀ ਹੈ ਤੇਰੀ।
ਚਲੋ ਅੰਦਰ ਬੈਠੀਏ।
ਚਲੋ।
ਹਾਂਜੀ ਪ੍ਰਤੀਤ, ਮੂੰਹ ਇੰਨਾ ਗਿਰਿਆ ਵਾ ਕਾਤੇ ਆ ਤੇਰਾ ਅੱਜ? ਕਿਆ ਹੋ ਗਿਆ? ਮੂੰਹ ਕਾਤੇ ਬਣਾਇਆ ਵਾ? ਹੈਂ, ਦੱਸੀ ਸਹੀ, ਕਿਆ ਹੋਇਆ? ਕਿਆ ਹੈ? ਦੱਸ, ਦੱਸ।
ਕੀ ਯਾਰ ਕਰਦਾ ਹੈ? ਪਾਸਤਾ ਦੇ।
ਆ ਪੜ੍ਹਾਈ ਨਹੀਂ ਕਰਨੀ।
ਪੜ੍ਹਾਈ ਨਹੀਂ ਕਰਨੀ? ਕਿ ਟੈਸਟ ਕਿਹੜਾ ਮਿਲਿਆ ਵਾ ਤੈਨੂੰ? ਬਹੁਤ ਸਾਰੇ ਟੈਸਟ ਮਿਲੇ ਵੇ ਹੈਂ? ਕਿੰਨੇ ਮਿਲੇ ਵੇ?
ਇੱਕ ਪੰਜਾਬੀ ਦਾ, ਹਿੰਦੀ ਦਾ, ਨਾਲ ਇੰਗਲਿਸ਼ ਦਾ।
ਪੀਣੀ ਹੈ। ਤਿੰਨ ਟੈਸਟ ਮਿਲੇ ਵੇ। ਅੱਛਾ, ਤੇ ਘਰ ਦਾ ਕੰਮ, ਘਰ ਦਾ ਵੀ ਕਰਨਾ ਹੁੰਦਾ ਰਿਵੀਜ਼ਨ?
ਹਾਂ, ਪੀਣੀ।
ਓ ਹਿੰਦੀ।
ਹਿੰਦੀ ਕਰਦਾ ਹੁੰਦਾ। ਹੁਣ ਕੀ ਕਰਦਾ ਉਹ ਦਿਖਾਈ।
ਇੰਗਲਿਸ਼, EVS, EVS, sorry.
ਕਿੱਥੇ ਹੈ? ਆਹ ਹੈ ਆ ਨਾਈਟ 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 ਆ ਪੂਰ ਪੂਰ ਪੂਰ।
Light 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 light.
ਅੱਛਾ, ਆ क्या है? ਦਿਖਾ ਦਾਂ। ਅੱਛਾ, ਟੈਸਟ ਹੈ, ਟੈਸਟ ਹੈ, ਟੈਸਟ, ਠੀਕ ਹੈ, ਠੀਕ ਹੈ, ਟੈਸਟ।
ਓ
ਅੱਛਾ, ਟੈਸਟ ਹੈ, ਤਾਂ ਹੀ ਨਹੀਂ ਦਿਖਾਣੀ। ਤੇ ਪੜ੍ਹਾਈ ਦਾ ਮਨ ਨਹੀਂ ਕਰ ਰਿਹਾ ਕਰਨ ਦਾ?
ਕਰਦਾ ਤਾਂ ਪਿਆ, ਪਰ ਨਹੀਂ ਕਰਨਾ ਮੈਂ।
ਕਿਉਂ ਕਰਨਾ ਨਹੀਂ? ਕਿਉਂ ਨਹੀਂ ਕਰਨੀ? ਪੜ੍ਹਾਈ ਤਾਂ ਕਰਨੀ ਪੈਣੀ, ਜ਼ਰੂਰੀ ਹੈ।
ਨਹੀਂ, ਕਰਨੀ ਹੈ, ਕਰਨੀ ਹੈ। ਮੈਂ ਪੜ੍ਹਾਈ ਕਰਨੀ ਹੈ।
ਅੱਛਾ, ਮੰਮਾ ਆ ਗਏ।
ਮੈਂ ਪੜ੍ਹਾਈ ਕਰਨੀ ਹੈ।
ਤੂੰ ਵੀ ਜਾ।
ਹੁਣ ਪੜ੍ਹਾਈ ਕਰਨੀ ਹੈ। ਅੱਛਾ ਜੀ।
ਮੈਨੂੰ ਦੱਸਿਆ ਤਾਂ ਹੈ ਨੀ ਕਿਸੇ ਨੇ।
ਗਰਮ ਗਰਮ ਚਾਹ ਨਾਲ ਆਟਾ, ਬਿਸਕਿਟ। ਹੁਣ ਤੱਕ ਇਹ ਪੰਜ ਪੰਜ ਛੇ ਛੇ ਬਿਸਕਿਟ ਖਾ ਗਏ।
ਤੇ ਜਲਦੀ ਖਾ ਲਓ ਨਾ ਪ੍ਰਤੀਕ ਨੂਰ, ਕੰਮ ਕਰਨਾ, ਤੂੰ ਟਿਊਸ਼ਨ ਜਾਣਾ।
ਓਏ ਵਾਹ ਜੀ ਵਾਹ, ਆਹ ਦੇਖ ਲਓ ਬੇਅਦਬੀ।
ਉਹ ਬਾਨਾ ਚੱਲ ਲਾ ਚੱਲ।
ਤੂੰ ਟਿਊਸ਼ਨ ਜਾਣਾ।
ਤੂੰ ਜਾ।
ਮੇਰੀ ਗਲਤੀ ਨਹੀਂ ਹੈ, ਮੈਂ ਪੱਟੀ ਨੂੰ ਦਿੱਤਾ, ਪੱਟੀ ਨੇ ਫੜਨੀ। ਲਾ ਜਲਦੀ।
ਚਲ ਕੋਲ ਚਲ ਕਰ।
ਤੂੰ ਲਾ।
ਆ ਦੇਖੀ, ਹੁਣ ਢੱਕਣ ਨਹੀਂ ਲੱਗਦਾ ਪਿਆ, ਖਾ ਲਿਆ ਇਹਨਾਂ ਨੇ।
ਤੂੰ
ਲਾਂਦਾ ਨਹੀਂ।
ਤੂੰ ਨਾ ਦਾ।
ਮੈਂ ਨਹੀਂ ਲਾਣਾ।
ਤੇ ਬਾਹਰੋਂ ਬੁਲਾ ਲਓ ਕਿਸੇ ਨੂੰ ਫਿਰ, ਨਿਆਣੇ ਖੇਡਦੇ ਵੇ ਕੋਈ।
ਓ ਓ ਓ।
ਕਿਸੇ ਇੱਕ ਨੂੰ ਆਵਾਜ਼ ਮਾਰ ਲਓ, ਤੂੰ ਕਿ ਆਈ ਮਾੜਾ ਜਿਹਾ ਡੱਬੇ ਨੂੰ ਢੱਕਣ ਲਾ ਦੇ ਆ ਕੇ।
ਲਾ।
ਹਾਂ, ਹੁਣ ਬਣੀ ਗੱਲ। ਦੋਸਤ ਨੂੰ ਬੁਲਾਓ ਕਿਸੇ ਨੂੰ ਪਾਉਣ ਵਾਸਤੇ। ਵਾਹ ਤੁਹਾਡੇ।
ਪ੍ਰਤੀਤ ਖੜਾ ਹੋ। ਉਰੇ।
ਹੋਇਆ ਗਿਆ।
ਕੁਛ ਵੀ ਨਹੀਂ ਹੈ। ਆ ਵੀ ਤਾਂ ਕਿੱਥੇ ਹੋਇਆ ਦੇਖੀ ਜਦ ਪਤੀ ਛੋੜਿਆ ਹੈ ਨਾ, ਆ ਦੇਖ ਕੰਬਲ ਹੈ ਨੂਰ ਦਾ ਪਤਾ ਹੀ ਚੱਕਰ ਹੈ। ਓ
<laughs>
ਆਏ।
ਇੱਦਾਂ ਚੱਕਦੇ ਤੇ ਛੋਟੇ ਹੁੰਦੇ ਨੂੰ। ਵਾਹ,
ਇੱਥੇ ਤਾਂ ਕੁੱਕੂ ਲੈ ਕੇ ਆਇਆ ਥਾ, ਇੱਥੇ ਤਾਂ ਕੁੱਕੂ ਲੈ ਕੇ ਆਇਆ ਥਾ ਪਰਪਲ
ਹੁਣ ਦੇਖੋ।
ਆਏ ਆਏ, ਇਹ ਹੈ ਪ੍ਰਤੀਤ ਦਾ ਕੰਬਲ ਹੈ।
ਕਲਰ ਦਾ। ਇੱਥੇ ਤਾਂ ਕੁੱਕੂ ਲੈ ਕੇ ਆਇਆ ਥਾ।
ਆ ਜਾ, ਸੋਏ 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 ਸੋਏ।
ਵਾਹ, ਇੱਦਾਂ ਸੁਣਾ ਦਿੰਦੇ ਨੇ।
ਆਈ ਮੇਰਾ ਪੈਰ, ਹਾਈ।
ਓ ਕੋਈ ਨੀ, ਕੋਈ ਕੋਈ ਨੀ, ਕੋਈ ਓ ਓ ਓ ਓ ਓ।
ਉਹ ਤੇਰੀ
ਸੋਏ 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 ਸੋਏ।
ਛੋਟਾ ਬੇਬੀ, ਛੋਟਾ ਬੇਬੀ, ਛੋਟਾ ਬੇਬੀ, ਛੋਟਾ।
ਗਿਰਨਾ ਨਹੀਂ।
ਚੱਲ ਉੱਠ ਜਾ। ਦੇਖਿਆ ਤੇਰੇ
ਇੱਥੇ ਤਾਂ ਛੋਟੇ ਬਾਬੂ ਕੋਲ ਵੀ ਥਾ। ਛੋਟੇ ਬਾਬੂ ਕੋਲ ਨਹੀਂ ਕੁੱਕੂ ਲੈ ਕੇ ਆਇਆ ਥਾ ਕੱਲ।
ਇਦਾਂ ਇਦਾਂ ਪਾ ਕੇ ਨਾ, ਜਿਹੜੀ ਮੰਮੀਆਂ ਹੁੰਦੀਆਂ, ਬੱਚੇ ਜਿਹੜੇ ਛੋਟੇ ਹੁੰਦੇ ਉਹਨਾਂ ਦੀ ਮੰਮੀਆਂ ਫਿਰ ਇਦਾਂ ਪਾ ਕੇ ਇਹ ਗੋਦੀ ਚੱਕ ਲੈਂਦੀਆਂ, ਇੱਥੇ ਬੱਚੇ ਦੇ ਸਿਰ ਲਾ ਕੇ ਯਾਰ ਇਹਦਾ ਸੁੱਤੇ ਰਹਿਣਾ।
ਮੇਰੇ ਛੋਟੇ ਬੱਚੇ।
ਇਹ ਕੋਹਿਨੂਰ ਨੇ ਵੀ ਪਾਇਆ ਏ, ਪ੍ਰਤੀਤ ਨੇ ਵੀ ਪਾਇਆ ਹੈ, ਹੈ ਨਾ ਕੋਹਿਨੂਰ?
ਹਾਂਜੀ।
ਤੁਸੀਂ ਵੱਡੇ ਵੱਡੇ ਹੋ ਗਏ, ਚਲੋ ਵੈਰੀ ਗੁੱਡ। ਕੋਹਿਨੂਰ ਤੇ ਪ੍ਰਤੀਤ ਰਿਆਜ਼ ਕਰਦੇ ਪਏ, ਦੇਖੀ ਆਜੋ ਤਬਲੇ ਦੇ ਨਾਲ ਕਿੱਦਾਂ ਕਰ ਰਹੇ ਰਿਆਜ਼। ਆਹ ਇੱਥੋਂ ਰਿਆਜ਼ ਕਰਦੇ ਪਏ ਹੈਂ ਹੈਂ, ਕਿਆ ਬਾਤ।
ਇੱਕ ਪੂੜਾ ਆ ਪਿਆ ਇਹਦਾ ਪਿੱਛੇ। ਆਹ ਦੇਖੋ, ਕਿਆ ਬਾਤ, ਕਿਆ ਬਾਤ। ਉੱਚੀ ਬੋਲੀ ਨਾ ਥੋੜਾ ਜਿਹਾ। ਮਾ ਗਾ ਰੇ। ਹਾਂ, ਸ਼ਾਬਾਸ਼, ਰਿਆਜ਼ ਕਰੋ।
ਚਲੋ, ਪਾਰਟੀ ਟਾਈਮ ਹੈ, ਕਿਉਂਕਿ ਅਸੀਂ ਹੁਣ ਖਾ ਲਈਏ, ਫਿਰ ਕਦੀ ਕਦੀ ਖਾ ਲੈਣਾ ਚਾਹੀਦਾ ਮੱਜੇ ਨਾਲ। ਖੁੱਲ ਹੀ ਨਹੀਂ ਰਿਹਾ, ਖਾਣਾ ਕੀ ਆਇਆ ਨੇ ਟਿਉਂ ਪਿਉ।
ਲੈ ਲੈ।
ਲਓ ਜੀ।
White pasta.
ਹਾਂਜੀ, ਇਹ ਪਾਰਟੀ ਹੈ।
ਪਾਸਤਾ।
ਦੀਦੀ ਨੂੰ ਖੋਲ, ਓਪਨ ਕਰੀਦਾ ਹੁੰਦਾ ਪਹਿਲਾਂ ਪੂਰਾ। ਖੋਲ ਦੋ ਨਾ ਏਦਾਂ। ਔਰ ਇਹ ਹੈ ਪੀਜ਼ਾ।
ਓ ਵਾਹ, ਪੀਜ਼ੇ ਦੀ ਗੋਲਾਈ ਕਿੱਦਾਂ ਦੀ ਹੈ? ਹਿੱਲ ਗਿਆ।
ਉਹ ਥੋੜਾ ਹਿੱਲ ਗਿਆ, ਪੀਸ ਕੱਟੇ ਹੋਏ ਆ ਨਾ ਉਹਨੇ। ਉਹ ਵਿਚਾਰਾ ਇਕੱਲਾ ਹੀ ਥਾ ਨਾ ਉੱਥੇ ਅੱਜ।
ਹੂੰ। ਪਾ ਦਿਓ ਜਾਨੋ।
ਕਿਉਂ?
Kohinoor Singh ਤਿਆਰੀ ਕਰ ਰਹੇ ਨੇ।
ਕਸ਼ਟ ਮੇਰੇ ਹੱਥ ਥੋੜੇ ਜਿਹੇ ਰਹਿ ਗਏ।
<laughs> ਰੇਸ ਰੇਸ ਫੜ ਰਿਹਾ ਹੈ। ਡਰਨ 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 ਡਰਨ।
ਕੱਲੇ ਕੱਲੇ ਦੀ ਰੇਸ ਲੱਗ ਗਈ ਆਪਣੇ ਆਪ ਨਾਲ ਹੀ।
ਹੱਥ ਸਾਫ਼ ਕਰਕੇ ਆਈ, ਸਾਹਮਣੇ ਟਾਵਲ ਹੈ।
ਹਾਂਜੀ।
ਹੁਣ ਮੈਂ ਇਹਦੇ ਪਰ ਸੌਸ ਵੀ ਅੱਧੀ ਗਿਰ ਦਵਾਂ ਮਾੜੀ ਮਾੜੀ।
ਆਹ ਮਸਾਲੇ ਸਿੱਟਦੇ, ਸੌਸ ਵੀ ਸਿੱਟਦੇ ਥੋੜੀ ਥੋੜੀ।
ਤੋਰੀ ਤੋਰੀ।
ਤੋਰੀ ਤੋਰੀ ਸਿੱਟਦੇ।
ਹੱਥ ਚੰਗੀ ਤਰ੍ਹਾਂ ਸਾਫ਼
ਕਿੱਦਾਂ ਹੈ?
ਤੋਲੀ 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 ਤੋਲੀ।
ਕਰਕੇ ਆਓ ਨਾ।
ਇੱਕ ਚਮਚਾ ਲੈ ਕੇ ਆ। ਹੈਗੇ ਚਮਚੇ, ਰਹਿਣ ਦੇ। ਲੈ, ਚਮਚਾ ਹੀ ਚਮਚਾ ਹੋਇਆ ਪਿਆ ਇੱਥੇ।
ਮੈਂ ਤਾਂ ਪਹਿਲਾਂ ਟੇਸਟ ਕਰਨਾ।
ਚਮਚਾਗਿਰੀ ਤਾਂ ਬਹੁਤ ਹੈ ਇੱਥੇ।
ਫਰਸਟ ਟੇਸਟ ਆਈ
ਚਮਚੂ ਇਹਨੇ ਉਹੀ ਚੀਜ਼ ਖਾਣੀ ਹੈ ਨਾ ਜਿਹੜੀ ਅਸੀਂ ਇਹਨੂੰ ਨਹੀਂ ਦੇਣੀ,
ਆ ਲੈ।
ਨਹੀਂ,
ਓਏ ਬਾਪਾ ਦੀ
ਪਾਪਾ ਦੀ ਹੋਵੇ।
ਮੈਂ ਨਵੀਂ ਚੀਜ਼ ਟਰਾਈ ਕਰਨੀ ਆਂਦਾ।
ਸੀਗੀ।
ਉਹ ਚ ਪਾ ਲਿਆ ਨਾ ਚਮਚ ਨਾਲ ਇੱਕ।
ਕਰਕੇ ਦੇਖ। ਦੇਖ ਕਿੱਦਾਂ ਦੀ ਹੈ, ਖਾ ਕੇ ਦੇਖ।
ਉਹ ਚ ਪਾ ਲੈਣੀ ਦੋਨੋਂ।
ਹਾਂ, ਚ ਪਾ ਲੈ।
ਸਾਰਿਆਂ ਨੂੰ ਥੋੜੇ ਥੋੜੇ ਪਾ ਦੇ, ਪ੍ਰਤੀਤ ਨੂੰ ਵੀ ਪਾ ਦੇ ਥੋੜਾ ਜਿਹਾ।
ਹਾਂ, ਪ੍ਰਤੀਤ ਨੂੰ ਪਾ ਦੇ ਇਹ 'ਚ।
ਇੱਕ ਇੱਕ ਚਮਚ ਪਾ ਦੇ।
ਓਏ ਹੋਏ ਹੋਏ ਹੋਏ, ਗਰਮ ਗਰਮ ਐਨ ਗਰਮ।
ਬਹੁਤ ਜ਼ਿਆਦਾ ਗਰਮ ਹੈ।
ਇੱਕ ਚਮਚ ਪਾ ਦੋ ਸਿਰਫ, ਤੈਨੂੰ ਜ਼ਿਆਦਾ ਨਹੀਂ ਨਾ ਖਾਣਾ।
ਬਸ ਬਸ ਬਸ।
ਖੁਸ਼ਬੂ।
ਚਲੋ ਆ ਜਾਓ ਫਿਰ।
ਜੀ ਮਮਾ।
ਚਲੋ ਵੀ।
ਆਈ ਪਾ ਮੈਂ ਆਪ ਹੀ ਲੈ ਲੈਣਾ।
ਪੀਜ਼ਾ ਪਾਰਟੀ ਸ਼ੁਰੂ। ਹਾਂਜੀ, ਕੋਹਿਨੂਰ ਖਾ ਕੇ ਦੱਸ ਯਾਰ ਕਿੱਦਾਂ ਦਾ ਹੈ ਪਾਸਤਾ। ਮੈਨੂੰ ਵੀ ਕਾਫੀ ਟਾਈਮ ਹੋਇਆ ਖਾਦੇ ਨੂੰ।
ਆ ਕਿੱਦਾਂ ਚਮਚ ਹੈ?
ਤੁਸੀਂ ਆਪਣਾ ਲਓ ਜਿਹੜਾ ਹੈ ਤੁਹਾਡੇ ਕੋਲ।
ਲੈ, ਇਹਦੇ ਵਾਸਤੇ ਫੋਰਕ ਚਾਹੀਦਾ ਦੂਜਾ।
ਕੋਈ ਗੱਲ ਨਹੀਂ,
ਕਿੱਦਾਂ ਹੈ?
ਬਹੁਤ ਸਾਰਾ ਹੈ,
ਜਿੱਦਾਂ ਦੀ ਸੈਟਿੰਗ ਆਉਂਦੀ ਹੈ ਉਦਾਂ ਦੀ ਕਰ ਲਓ।
ਕਿੱਦਾਂ ਟੇਸਟ?
ਬਹੁਤ ਜ਼ਿਆਦਾ।
ਉੱਦਾਂ ਦਾ ਹੀ ਜਿੱਦਾਂ ਪਹਿਲਾਂ ਹੁੰਦਾ ਥਾ।
देखते हैं, पहले खा ली। ਪਲੇਟ ਬਣਾ ਲਈਏ।
ਓਏ ਹੋਏ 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 ਹੋਏ, ਕਿਆ ਸੋਹਣਾ ਪੀਜ਼ਾ।
ਮੰਗਾਨੇ ਮੰਗਾਨੇ ਜ਼ਿਆਦਾ ਹੀ ਮੰਗਾ ਲੈਂਦੇ।
ਖਾ ਲਓ ਫਿਰ, ਹੁਣ ਬਾਅਦ ਚ ਮੇਲਾ ਹੈ ਨਾ, ਫਿਰ ਨਿਕਲ ਨਹੀਂ ਹੋਣਾ।
ਨਿਆਣਿਆਂ ਦੀ ਫਾਸਟ ਫੂਡ ਦੀ ਕ੍ਰੇਵਿੰਗ ਬੰਦ ਕਰੀਏ।
ਫਿਰ ਅਗਲੇ ਮਹੀਨੇ 10 ਦਿਨ ਤਾਂ ਬਿਲਕੁਲ ਨਹੀਂ ਨਿਕਲ ਹੋਣਾ ਬਾਹਰ ਹੁਣ, ਕਿਉਂਕਿ ਇੰਨਾ ਜ਼ਿਆਦਾ ਰਸ਼ ਬਾਹਰ,
ਅੱਜ ਵੀ ਅਸੀਂ ਗਏ, ਬਹੁਤ ਜ਼ਿਆਦਾ ਰਸਤਾ
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਰਸ਼ ਹੋ ਗਿਆ ਵਾ ਹੁਣ। ਆ ਲਓ ਨੂਰ,
ਓਹ ਹੋ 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 ਹੋ। ਮੇਰੀ ਪਲੇਟ ਕਿੱਥੇ ਹੈ?
ਤੁਸੀਂ ਇਹਦੇ ਵਿੱਚ ਹੀ ਖਾ ਲਓ।
ਓਕੇ,
ਜੇ ਲੈਣਾ ਇਹਦੇ ਵਿੱਚ ਪਾਣਾ, ਇਹ ਚ ਪਾ ਲਓ।
ਹੁਣੀ ਰੱਖਿਆ ਗਿਆ।
ਸਰ ਰੱਖ ਦੇ, ਮੈਨੂੰ ਇੱਕ ਪੀਜ਼ਾ ਰੱਖ ਦੋ।
ਪਾਪਾ ਜੀ ਤਾਂ ਪਾਸਤਾ।
ਉਹਨਾਂ ਨੇ ਵਿੱਚੋਂ ਆਪੇ ਪਾ ਲੈਣਾ।
ਉਹ ਤਾਂ ਪਾਪਾ ਚਾਹੀਦਾ।
ਯਾ।
ਵਾਹ, ਕੈਸਾ ਹੈ ਪ੍ਰਤੀਤ? ਪਾਸਤਾ ਠੀਕ ਹੈ?
ਮਜ਼ੇਦਾਰ।
ਬਹੁਤ ਜ਼ਿਆਦਾ।
ਚਲੋ ਖਾ ਲਓ, ਖਾਈਏ ਜੀ ਤੁਸੀਂ ਵੀ।
ਠੀਕ ਹੈ ਜੀ, ਹੁਣ ਇੱਥੇ ਸਾਡੇ ਵਲੌਗ ਦੀ ਸਮਾਪਤੀ ਹੈ। I hope ਤੁਸੀਂ ਸਾਡੇ ਵਲੌਗ ਨੂੰ ਇੰਜੋਏ ਕੀਤਾ ਹੋਣਾ ਤੇ ਸਾਡੇ ਆ ਨਵੀਂ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਤੁਸੀਂ ਸਾਡੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਹੈ ਨਾ? Thank you for watching, bye.